ਹਾਂ ਜੀ ਬਹੁਤ ਵੱਡੀ ਸ਼ਹਾਦਤ ਹੈ ਛੋਟੇ ਸਾਹਿਬ ਜਦਿਆਂ ਜੀ ਤੇ ਅੱਜ ਉਹਨਾਂ ਨੂੰ ਨਕਮਸਟਕ ਹੋਣ ਵਾਸਤੇ ਹਮੇਸ਼ਿਆ ਦੀ ਤਰ੍ਹਾਂ ਕਾਂਗਰਸ ਪਾਰਟੀ ਦੇ ਸਾਰੇ ਅਸੀਂ ਸਾਥੀ ਅਸ਼ੀਰਵਾਦ ਲੈਣ ਵਾਸਤੇ ਆਏ ਜੋ ਜਬਰ ਤੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਸਾਡੇ ਸਾਹਿਬ ਜਦਿਆਂ ਨੇ ਸਾਡੇ ਗੁਰੂਆਂ ਨੇ ਉਹ ਸਾਨੂੰ ਸਾਰਿਆਂ ਨੂੰ ਕੌਮ ਨੂੰ ਪ੍ਰੇਰਨਾ ਦਿੰਦੇ ਸੋ ਇੱਥੇ ਆ ਕੇ ਮੈਨੂੰ ਲੱਗਦਾ ਕਿ ਹਰ ਪੰਜਾਬੀ ਦਾ ਹਰ ਸਿੱਖ ਦਾ ਦੁਨੀਆ ਦਾ ਬੇਸ਼ੱਕ ਉਹ ਕਿਸੇ ਵੀ ਕੋਨੇ ਤੋਂ ਜਿਹੜਾ ਵਿਅਕਤੀ ਇੱਥੇ ਆਉਂਦਾ ਹੈ ਉਹਨੂੰ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ ਤੇ ਉਹਨੂੰ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨ ਦੀ ਸੱਚੇ ਪਾਤਸ਼ਾਹ ਹਿੰਮਤ ਬਖਸ਼ਦਾ ਹੈ ਸੋ ਅੱਜ ਅਸੀਂ ਸਾਰੇ ਇਸ ਪਵਿੱਤਰ ਦਿਹਾੜੇ ਤੇ ਸਾਰੇ ਜਾਨੇ ਇਕੱਠੇ ਹੋ ਕੇ ਨਕਮਸਤਖ ਖੁੰਦਸਤੇ ਆਈਏ ਸੱਚੇ ਪਾਤਸ਼ਾਹ ਕਿਰਪਾ ਕਰੇ ਪੰਜਾਬ ਤੇ ਦੇਸ਼ ਤੇ ਪੰਜਾਬੀਆਂ ਤੇ ਤੇ ਕੌਮ ਤੇ ਆਪ ਦੀ ਕਿਰਪਾ ਹਮੇਸ਼ਾ ਬਣਾਈ ਰੱਖੇ ਪੰਜਾਬ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ ਕਿਸ ਤਾਂ ਦੇਖਣ ਨੂੰ ਲੱਗਦਾ ਇਹਦੇ ਬਾਰੇ ਕੱਲ ਅਸੀਂ ਤੁਹਾਨੂੰ ਦੱਸਿਆ ਸੀਗਾ ਕਿ ਜੋ ਨਗਰ ਕੌਂਸਲ ਜੋ ਹੋਇਆ ਪਰ ਅੱਜ ਦਾ ਬਹੁਤ ਮਹਾਨ ਤੇ ਪਵਿੱਤਰ ਦਿਹਾੜਾ ਹੈ ਅੱਜ ਦਾ ਦਿਹਾੜਾ ਹੀ ਸਾਨੂੰ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਦਿੰਦਾ ਹੈ ਔਰ ਅਸੀਂ ਸਾਰੇ ਜਿੱਥੇ-ਜਿੱਥੇ ਅਸਲ ਗੁਰੂ ਦਾ ਸਿੱਖੀ ਹੋਇਆ ਅਸਲ ਗੁਰੂ ਦੇ ਜਿਹੜਾ ਸਜਦਾ ਕਰਨ ਹੁੰਦਾ ਹੈ ਉਹ ਹਰ ਵਿਅਕਤੀ ਦਾ ਫਰਜ਼ ਬਣਦਾ ਹੈ ਕਿ ਜਿੱਥੇ-ਜਿੱਥੇ ਜ਼ਬਰ ਤੇ ਜ਼ੁਲਮ ਹੋਵੇ ਉੱਥੇ-ਉੱਥੇ ਬੇਸ਼ੱਕ ਅਸੀਂ ਕਾਂਗਰਸੀਆਂ ਬੇਸ਼ੱਕ ਕੋਈ ਹੋਰ ਵਿਅਕਤੀ ਹੈ ਗੁਰੂ ਦੇ ਸਿੱਖਾ ਫਰਜ਼ ਬਣਦਾ ਡਟ ਕੇ ਉਨਾ ਦਾ ਮੁਕਾਬਲਾ ਕਰੀਏ ਔਰ ਜਿੱਥੇ ਜਿੱਥੇ ਜ਼ਬਰ ਤੇ ਜ਼ੁਲਮ ਹੋਏਗਾ ਅਸੀਂ ਅੰਦਰ ਆਪਦੀ ਫਰਜ਼ਾਂ ਦੀ ਪੂਰਤੀ ਕਰਦੇ ਪ੍ਰਸ਼ਾਸਨਿਕ ਇੰਤਜ਼ਾਮਾਂ ਦੀ ਗੱਲ ਕੀਤੀ ਜਾਂਦੀ ਹੈ ਕਿ ਸੰਗਤ ਬਹੁਤ ਬੜੀ ਤਾਦਾਦੀ ਚਾਹੁੰਦੀ ਆ ਲੇਕਿਨ ਇੰਤਜ਼ਾਮ ਤਾਂ ਕੋਈ ਤੁਸੀਂ ਦੇਖੋ ਤਾਂ ਕਾਫੀ ਹਲਕੇ ਨਜ਼ਰ ਆ ਰਹੇ ਨੇ ਸਰਕਾਰੀ ਬਹੁਤ ਗਲਤ ਹੈ ਸੰਗਤ ਨੂੰ ਪਰੇਸ਼ਾਨੀ ਨੂੰ ਲੈ ਅੱਜ ਅੱਜ ਕਿਸੇ ਪ੍ਰਕਾਰ ਦੀ ਨਿੰਦਾ ਨਹੀਂ ਕਰਦੀ ਅੱਜ ਆਪਦੇ ਗੁਰੂ ਦੇ ਦਿਹਾੜੇ ਤੇ ਆਏ ਹੈ ਪ੍ਰਸ਼ਾਸਨ ਬਹੁਤ سارے ਇੰਤਜ਼ਾਮਾ ਥੋੜੇ ਵੀ ਪੈ ਜਾਂਦੇ ਮੈਂ ਤੁਹਾਨੂੰ ਐਵੇਂ ਕਹਾਂ ਕਈ ਥਾਂ ਤੇ ਸੁਖਦਾ ਵੀ ਹੋ ਜਾਂਦੀ ਹੈ ਲੇਕਿਨ ਜਿੱਥੇ ਹੈਗੀਆਂ ਤੁਸੀਂ ਸਮਾਲੀ ਪ੍ਰਸ਼ਾਸਨ ਨੂੰ ਕਿਉਂਕਿ ਜਿਹੜਾ ਇਹੋ ਆਪਣੀ ਇਹ ਜੋੜ ਮੇਲੇ ਹੈ ਸ਼ਹੀਦੀ ਜੋੜ ਮੇਲੇ ਇੱਥੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਨਿੰਦਾ ਨਾ ਕਰਦੇ ਹੋਏ ਅਸੀਂ ਸੁਝਾਅ ਦੇ ਰੂਪ ਦੇ ਵਿੱਚ ਜੇ ਕੋਈ ਤੁਹਾਡੇ

ਬਿਲਕੁਲ ਜਿੱਥੇ ਕਿਤੇ ਅੰਗਲੀ ਹੁੰਦੀ ਹੈ ਜੋ ਹੋਈ ਹੈ ਉਹਰੇ ਧਿਆਨ ਰੱਖਣਾ ਚਾਹੀਦਾ ਹੈ ਪਰ ਅੱਜ ਦੇ ਦਿਨ ਕਿਉਂਕਿ ਅਸੀਂ ਰੋਜ਼ ਬਾਣੀ 'ਚ ਵੀ ਆਉਂਦੇ ਨਿੰਦੋ ਨਿੰਦੋ ਰੋਜ਼ ਅਸੀਂ ਕ੍ਰਿਟਿਸਿਜ਼ਮ ਵੀ ਕਰਦੇ ਹਾਂ ਔਰ ਸਰਕਾਰ ਦੀਆਂ ਨਕਾਮੀਆਂ ਪ੍ਰਸ਼ਾਸਨ ਦੀਆਂ ਨਕਾਮੀਆਂ ਤੇ ਗੱਲ ਵੀ ਕਰਦੇ ਲੇਕਿਨ ਅੱਜ ਦਾ ਦਿਨ ਮੈਨੂੰ ਲੱਗਦਾ ਸਾਰੀ ਸਾਧ ਸੰਗਤ ਨੂੰ ਇਕੱਠੇ ਹੋ ਕੇ ਪ੍ਰੇਰਨਾ ਲੈਂਦਾ ਹੈ ਔਰ ਗੁਰੂ ਨੂੰ ਸਜਦਾ ਕਰਦਾ ਹੈ ਪ੍ਰਿੰਕ ਸਾਹਿਬ ਨੌਜਵਾਨਾਂ ਤੇ ਸੰਗਤ ਨੂੰ ਕੋ ਅਪੀਲ ਹੈ ਨੌਜਾਂ ਹੁਲਣ ਬਾਜੀ ਕਰਦੇ ਕੋਸ ਬਸ ਉਹ ਹੁਲੜ ਬਾਜੀ ਤੱਕ ਗੁਰੂ ਦੇ ਘਰ ਆਏ ਆਪਾਂ ਤੇ ਮੈਨੂੰ ਲੱਗਦਾ ਜਿੰਨੇ ਨੀਵੇਂ ਹੋ ਕੇ ਇੱਥੇ ਆਪਾਂ ਗੁਰੂ ਨੂੰ ਨਤਮਸਤਕ ਹੋਵਾਂਗੇ ਸੱਚੇ ਬਾਸ਼ਾ ਉਨੀ ਕਿਰਪਾ ਕਰ ਜੀ